Bhagwant Maan ਦੇ ਵੱਲੋਂ ਇਹ ਸੀਟ ਤੁਹਾਡੇ ਵਾਲੀ ਇੰਨੀ ਵਕਾਰ ਦਾ ਸਵਾਲ ਕਿਉਂ ਬਣਾਈ ਜਾ ਰਹੀ ਹੈ? ਕਿਤੇ ਇਹ ਤਾਂ ਨਹੀਂ ਕਿ ਜਿਹੜੇ ਤੁਸੀਂ ਖੁਲਾਸੇ ਕਰ ਰਹੇ ਹੋ ਕਿ 28 MLA ਮੰਤਰੀ ਜਿਹੜੇ ਜਾ ਕੇ ਸੰਧਵਾਂ ਸਾਹਿਬ ਦੇ ਨਾਲ ਸੰਦੀਪ ਪਾਠਕ ਨੂੰ ਜਾ ਕੇ ਮਿਲ ਕੇ ਆਏ, ਤੇ ਉਹਨਾਂ ਨੂੰ ਇਹ ਨਾ ਹੋਵੇ ਕਿ ਜੇ ਅਸੀਂ ਚੋਣ ਹਾਰ ਗਏ ਤੇ ਮੈਨੂੰ ਲਾਹ ਨਾ ਦਿੱਤਾ ਜਾਵੇ। ਇਹ 28 MLA ਵਾਲੀ ਕਹਾਣੀ ਕੀ ਸੀ ਔਰ ਵਕਾਰ ਦਾ ਸਵਾਲ ਇਸੇ ਕਰਕੇ ਬਣਾਇਆ?
ਜਿਹੜੀ ਤਰੀਕ ਮੈਂ ਦੱਸ ਦੂੰਗਾ, ਉਹ ਤਰੀਕ ਦੀ ਲੋਕੇਸ਼ਨ ਸਾਡੀ ਸਾਰਿਆਂ ਦੀ ਕਢਾਈ ਜਾਵੇ।
ਕਿਹੜੀ ਤਰੀਕ ਸੀਗੀ?
ਪੰਜਾਬ ਭਵਨ ਮੇਰਾ ਰੂਮ ਬੁੱਕ ਸੀ, ਮੈਂ ਤਰੀਕ ਉਹ ਟਾਈਮ ਦੱਸ ਸਕਦਾ।
ਇਹ ਸਾਰੇ MLA ਤੁਸੀਂ ਇਕੱਠੇ ਹੀ ਗਏ ਸੀ?
ਨਹੀਂ, ਅਲੱਗ ਅਲੱਗ ਹੋਏ, ਇਕੱਠੇ ਸੀ ਇੱਕ ਜਗ੍ਹਾ।
ਇੱਕ ਤਾਂ ਸੰਧਵਾਂ ਸਾਹਿਬ ਸੀ, ਹੋਰ ਮੰਤਰੀ ਕਿਹੜਾ ਸੀਗਾ ਜਿਹੜੇ ਤੁਸੀਂ ਗੱਲਬਾਤ ਦੱਸ ਰਹੇ ਹੋ?
ਕਾਫੀ MLA ਆ। ਦੇਵ ਮਾਨ ਜੀ ਤੇ ਇੰਨਾ ਕੁ ਭਾਵੁਕ ਉੱਥੇ ਹੋ ਗਏ ਉਸ ਦਿਨ। ਮੈਂ ਉਹਨਾਂ ਦੀ ਕੀ ਗੱਲ ਦੱਸਾਂ ਯਾਰ, ਇੱਕ ਸ਼ਰੀਫ ਲੋਕ ਹੈ ਯਾਰ, ਇੱਕ ਚਲੋ ਅੱਜ MLA ਬਣ ਗਿਆ ਆਮ ਆਦਮੀ ਦੇ, ਪੱਬਾਂ ਭਾਰ ਮਾਰ ਮਾਰ ਕੇ, ਟਾਵਾਂ ਮਾਰ ਮਾਰ ਕੇ ਉਹਨਾਂ ਨੇ ਆਪਣਾ ਦੁੱਖੜਾ ਸੁਣਾਇਆ ਉੱਥੇ।
ਰੋ ਪਏ ਦੇਵ ਮਾਨ?
ਹਾਂਜੀ, ਟਾਵਾਂ ਮਾਰ ਮਾਰ ਕੇ।
ਜਦੋਂ ਸੰਦੀਪ ਪਾਠਕ ਦੇ ਨਾਲ ਗੱਲਬਾਤ ਹੋਈ, ਕੀ ਕੁਝ ਗੱਲਾਂ ਬਾਤਾਂ ਉੱਥੇ ਤੁਸੀਂ ਦੱਸੀਆਂ, ਕਿਹੜੀਆਂ ਸ਼ਿਕਾਇਤਾਂ ਦੱਸੀਆਂ?
ਹਰ ਬੰਦੇ ਨੇ ਆਪਣਾ ਦੁੱਖੜਾ ਹੀ ਰੋਇਆ ਭਾਜੀ।
ਕੀ ਕਹਿੰਦੇ?
ਕਿ ਹਾਲਾਤ ਬੜੇ ਮਾੜੇ ਹੈ।
ਸੰਧਵਾਂ ਸਾਹਿਬ ਨੂੰ ਕੀ ਤਕਲੀਫ?
ਸੰਧਵਾਂ ਸਾਹਿਬ ਦੇ ਉੱਤੇ ਬਹੁਤ ਪ੍ਰੈਸ਼ਰ ਹੈ, ਕਿਉਂਕਿ ਸੰਧਵਾਂ ਸਾਹਿਬ ਦੀ ਇੱਕ ਆਪਣੀ ਪਛਾਣ ਹੈ, ਅਲੱਗ ਸਪੀਕਰ ਦੀ ਇੱਕ ਅਲੱਗ ਪਾਵਰ ਹੈ। ਉਹਨਾਂ ਦੇ ਉੱਤੇ ਸਰਕਾਰ ਦਾ ਜਿਹੜਾ ਦਬਾਅ ਨਹੀਂ ਹੁੰਦਾ, ਪਰ ਇਹ ਸਰਕਾਰ ਚਾਹੁੰਦੀ ਹੈ ਕਿ ਸੰਧਵਾਂ ਸਾਹਿਬ ਕਿਸੇ ਨੂੰ ਆਪਣੇ ਆਫਿਸ ਨਾ ਬੁਲਾਇਆ ਜਾਵੇ। ਜੇ ਸੀਐਮ ਹਾਊਸ ਤੋਂ ਜਿਹੜੀ ਇਸ ਚੀਜ਼ ਦੀ ਬੜੀ ਜੈਲਸੀ ਸੀ ਕਿ ਸੰਧਵਾਂ ਸਾਹਿਬ ਕਿਉਂ ਕਿਸੇ ਅਫਸਰ ਨੂੰ ਬੁਲਾ ਰਹੇ ਆ, ਕਿਉਂ ਅਫਸਰਾਂ ਨੂੰ ਬੁਲਾ ਕੇ ਕੰਮਾਂ ਦੇ ਲਈ ਕਹਿ ਰਹੇ ਆ, ਉਹਦੇ ਕਰਕੇ 36 ਦਾ ਜਿਹੜਾ ਅੰਕੜਾ ਵੱਧਦਾ ਗਿਆ। ਅੱਜ ਜ਼ਰੂਰ ਲੋਕ ਕਹਿਣਗੇ ਕਿ ਮੁੱਖ ਮੰਤਰੀ ਔਰ MLA ਮਿਨਿਸਟਰ ਇਕੱਠੇ ਆ, ਇਹ ਕਿਤੇ ਇਕੱਲੇ ਬਹਿ ਕੇ ਇੱਕ ਇੱਕ MLA ਨੂੰ ਅੰਦਰ ਤੋਂ ਪੁੱਛੋ ਇਕੱਠਾ ਕੌਣ ਹੈ।
ਕਿ ਸੰਦੀਪ ਪਾਠਕ ਨੇ ਤੁਹਾਨੂੰ ਕਿਹਾ ਕਿ ਅਸੀਂ ਸੀਐਮ ਬਦਲ ਰਹੇ ਹਾਂ, ਇਹ ਵਾਕਈ ਉਹਨਾਂ ਨੇ ਕੀ ਕਿਹਾ, ਕਦੋਂ ਤੱਕ ਬਦਲਿਆ? ਜਿਵੇਂ ਤੁਸੀਂ ਉੱਥੇ ਗਏ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਜਿਹੜਾ ਅਸੀਂ ਬਦਲਣ ਬਾਰੇ ਸੋਚ ਰਹੇ ਹਾਂ, ਫਿਰ ਤੁਸੀਂ ਵੀ ਕੋਈ ਪਲੈਨਿੰਗ ਕੀਤੀ ਹੋਣੀ ਜਦੋਂ ਸਾਰੇ ਜਣੇ ਗਏ, ਜੇ ਇਹ ਮੁੱਖ ਮੰਤਰੀ ਨਹੀਂ ਤਾਂ ਫਿਰ ਅਗਲਾ ਕੌਣ? ਇਹ ਵੀ ਗੱਲ ਬੜੀ ਲੋਕ ਉਦਣ ਦੀ ਚਰਚਾ ਹੋ ਗਈ, ਕਹਿੰਦੇ ਜੀ ਸ਼ੀਤਲ ਅੰਗੁਰਾਲ ਵੀ Bhagwant Maan ਵਰਗਾ ਨਿਕਲਿਆ, 1 ਨਵੰਬਰ ਨੂੰ ਕੁਰਸੀ ਲਾਈ ਉਹਨਾਂ ਨੇ ਵੀ, ਕੱਢਿਆ ਕੁੱਢਿਆ ਉਹਨਾਂ ਨੇ ਵੀ ਕੁਛ ਨਹੀਂ, ਸ਼ੀਤਲ ਅੰਗੁਰਾਲ ਨੇ ਵੀ ਕੁਰਸੀ ਲਾ ਲਈ, ਕੱਢਿਆ ਕੁੱਢਿਆ ਉਹਨੇ ਵੀ ਕੁਛ ਨਹੀਂ, ਕਹਿੰਦੇ ਐਵੇਂ ਪਤਾ ਨਹੀਂ ਝੂਠ ਹੀ ਬੋਲ ਰਹੇ।
ਤੇ ਜੇ ਮੈਂ ਕੋਈ ਆਡੀਓ ਕੱਢ ਦਵਾਂ ਜਾਂ ਪੈਨ ਡਰਾਈਵ ਕੱਢ ਦਵਾਂ, ਅੱਗੋਂ ਮੇਰਾ ਹੱਲ ਕੀ ਹੋਏਗਾ?
ਤੇ ਹੁਣ ਫਿਰ ਤੁਸੀਂ ਉਹ ਆਡੀਓ ਦਾ ਕੀ ਕਰੋਗੇ?
ਮੈਂ ਫੈਸਲਾ ਕਰਨ ਜਾ ਰਿਹਾ ਕਿ ਜਾਂ ਤੇ ਸੈਂਟਰ ਗਵਰਨਮੈਂਟ ਦੇ ਅੰਡਰ ਕੋਈ ਇਨਕੁਆਇਰੀ ਕਰਾਵਾਂ, ਨਹੀਂ ਤੇ ਸਿਟਿੰਗ ਜੱਜ ਕੋਲੋਂ ਇਹ ਜਿਹੜੀ ਇਨਕੁਆਇਰੀ ਮਾਰਕ ਕਰਵਾਈਏ, ਭਾਵੇਂ ਕੋਰਟ ਜਾਣਾ ਪਵੇ, ਤੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਚਿਹਰਾ ਬੇਨਕਾਬ ਕਰੀਏ। ਸਾਡੀ ਗੱਲ ਕੇਂਦਰ ਤੱਕ ਹੋ ਗਈ ਹੋਈ ਹੈ, ਮੈਂ ਇਲੈਕਸ਼ਨ ਕਰਕੇ ਬਿਜ਼ੀ ਸੀ। ਸਾਡੀ 5 ਤਰੀਕ ਗੱਲ ਸਾਡੇ ਦਿੱਲੀ ਸਾਰੇ ਹੀ ਡਿਪਾਰਟਮੈਂਟ ਨਾਲ ਹੋ ਚੁੱਕੀ ਹੈ। ਸਾਡੇ ਜਿਹੜੇ ਮੰਤਰੀ ਹੈ, ਸਾਡੇ ਜਿਹੜੀ ਪਾਰਟੀ ਦੇ ਲੋਕ ਦੇਖਦੇ ਆ ਜਿਹੜੇ, ਕਿਉਂਕਿ ਇਹ ਵਿਸ਼ੇ ਬਹੁਤ ਜ਼ਰੂਰੀ ਹੈ। ਮੈਂ ਐਸਸੀ ਕਮਿਸ਼ਨ 'ਚ ਵੀ ਗੱਲ ਕੀਤੀ ਹੈ ਭਾਰਤ, ਕਿਉਂਕਿ ਮੇਰੇ ਕੋਲ ਰਾਈਟ ਹੈ ਜਾਣ ਦਾ। ਮੈਂ ਐਸਸੀ ਕਮਿਸ਼ਨ ਭਾਰਤ ਸਰਕਾਰ ਦੇ ਸਾਡੇ ਮੈਂ ਚੇਅਰਮੈਨ ਸਾਹਿਬ ਨਾਲ ਗੱਲ ਵੀ ਕੀਤੀ ਹੈ, ਮੇਰੀ ਉਹਨਾਂ ਨਾਲ ਫੋਨ ਤੇ ਗੱਲ ਵੀ ਹੋਈ ਸੀ। ਉਹ ਕਹਿੰਦੇ ਆਪ ਮੇਰੇ ਪਾਸ ਦਿੱਲੀ ਆ ਜਾਓ। ਅੱਜ ਮੈਂ ਫ੍ਰੀ ਹੋ ਜਾਣਾ, ਸ਼ਾਇਦ ਮੈਂ ਇੱਕ ਦੇ ਦੋ ਦਿਨ ਜਾਵਾਂਗਾ। ਇਹ ਜਿਹੜੇ ਡਾਕੂਮੈਂਟ ਆ ਨਾ, ਇਹਦੇ ਨਾਲ ਬਹੁਤ ਕੁਝ ਮਿਲਣਾ ਹੈ ਪੰਜਾਬ ਦੇ ਲੋਕਾਂ ਦੇ ਚਿਹਰੇ। ਇੱਕ ਇਦਾਂ ਦੇ ਬੇਈਮਾਨ ਲੋਕ ਹੈ ਜਿਹੜੇ ਮੇਰੇ ਪੰਜਾਬ ਨੂੰ ਲੁੱਟ ਰਹੇ ਆ, ਉਹਨਾਂ ਦੇ ਜਿਹੜੇ ਚਿਹਰੇ ਜਦੋਂ ਬੇਨਕਾਬ ਹੋਣੇ ਆ ਕਿ ਅੱਜ ਪੰਜਾਬ ਦੇ ਕਿਸੇ ਠੇਕੇ ਦੇ ਨਾਂ ਤੇ ਪੈਸੇ ਲੈ ਰਹੇ ਆ, ਕਿਸੇ ਕੋਲ ਬਦਲੀਆਂ ਦੇ ਪੈਸੇ ਲੈ ਰਹੇ ਆ, ਹਰ ਚੀਜ਼ ਆਪਣੇ ਕੋਲ ਹੈਗੀ ਆ।
ਜਲੰਧਰ ਦੀ ਜਿਮਨੀ ਚੋਣ ਚੱਲ ਰਹੀ ਹੈ। ਜਦੋਂ ਤੱਕ ਅਸੀਂ ਇਹ ਇੰਟਰਵਿਊ ਕਰ ਰਹੇ ਹਾਂ ਸ਼ੀਤਲ ਅੰਗੁਰਾਲ ਹੋਰਾਂ ਦੇ ਨਾਲ, ਉਦੋਂ ਤੱਕ ਜਿਹੜੀ ਹੈ ਉਹ 42% ਦੀ VOTING ਹੋ ਚੁੱਕੀ ਹੈ। ਮੇਰੇ ਨਾਲ ਸ਼ੀਤਲ ਅੰਗੁਰਾਲ BJP ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸ਼ੀਤਲ ਜੀ, ਸਵੇਰੇ ਵੀ ਤੁਸੀਂ ਬਾਹਰ ਫਿਰਦੇ ਜਿਹੜੇ ਬੰਦੇ Aam Aadmi Party ਦੇ ਉਹ ਫੜੇ, ਹੁਣ ਤੱਕ ਕਿਹੋ ਜਿਹੀ ਇਲੈਕਸ਼ਨ ਦੇ ਹਾਲਾਤ ਜਿਹੜੇ ਬਣੇ ਹੋਏ ਆ?
ਇਲੈਕਸ਼ਨ ਜਿਹੜੀ VOTING ਹੈ, ਉਹ ਤਾਂ ਬਹੁਤ ਵਧੀਆ ਚੱਲ ਰਹੀ ਹੈ, ਪਰ VOTING ਦੇ ਨਾਲ ਨਾਲ ਹੈ ਕਿ VOTING percent ਬਹੁਤ ਘੱਟ। ਘੱਟ ਦਾ ਕਾਰਨ ਇਹ ਹੈ ਕਿ ਦਹਿਸ਼ਤ, ਲੋਕ ਡਰੇ ਪਏ ਆ। ਲੋਕ ਜਿਹੜੇ ਜਲੰਧਰ ਵੈਸਟ ਦੇ, ਉਹ ਸ਼ਰੀਫ ਲੋਕ ਹੈ। ਇਹ ਜ਼ਰੂਰ ਹੈ ਕਿ ਉਹ ਲੋਕ ਅੱਜ ਕੋਈ ਮਾਤੜ ਲੋਕ ਹੋ ਸਕਦੇ ਆ, ਕੋਈ ਘਰੋਂ ਗਰੀਬ ਹੋ ਸਕਦਾ ਕੋਈ, ਪਰ ਉਹ ਲੋਕ ਜਿੰਨੇ ਡਰ ਦੇ ਵਿੱਚ ਮੈਨੂੰ ਲੋਕਾਂ ਦੇ ਫੋਨ ਆ ਰਹੇ ਆ, ਕਈ ਲੋਕ ਆਪਣਾ ਮਨ ਭਾਵੁਕ ਕਰਕੇ ਮੈਨੂੰ ਫੋਨ ਕਰ ਰਹੇ, ਯਾਰ ਕਿੱਦਾਂ ਦੇ ਹਾਲਾਤ ਬਣ ਗਏ ਕਿ ਸੀਐਮ ਸਾਨੂੰ ਕਹੋ ਕਿ ਕੋਈ ਜਿੱਤ ਜਾਵੇ, ਕੋਈ ਜਿੱਤਣਾ ਹਾਰਨ ਦੀ ਕੋਈ ਗੱਲ ਨਹੀਂ ਹੈਗੀ, ਪਰ ਅੱਜ ਲੋਕਾਂ ਨੂੰ ਡਰਾਇਆ ਜਾ ਰਿਹਾ। ਕੋਈ ਕਹਿ ਰਿਹਾ ਕਿ ਤੈਨੂੰ ਮੈਂ ਰਾਸ਼ਨ ਕੱਲ੍ਹ ਦੇ ਗਿਆ ਸੀ, ਵਾਪਸ ਕਰ ਦੇ, ਤੂੰ ਵੋਟ ਪਾਉਣ ਨਹੀਂ ਗਿਆ। ਕੋਈ ਕਹਿ ਰਿਹਾ ਜੀ ਇਹ ਹਜੇ ਹੁਣ ਪੈਸੇ ਲੈ ਲਓ, ਵੋਟ ਦੇ ਗਏ। ਇਹ ਲੋਕਤੰਤਰ ਦੇ ਜਿਹੜਾ ਇਹ ਕੰਮ ਨਹੀਂ ਹੈਗੇ ਸਾਡੇ।
ਅੱਛਾ, ਇਸ ਟਾਈਮ ਤੱਕ ਵੀ ਜਿਹੜੇ ਉਹ ਪੈਸੇ ਦਿੱਤੇ ਜਾ ਰਹੇ?
ਟਿਲ ਟਾਈਮ, ਮਤਲਬ ਕਿ ਮੈਂ ਗੱਲ ਕਰ ਰਿਹਾ 1 ਘੰਟਾ ਪਹਿਲੇ ਅਸੀਂ ਤਿੰਨ ਤਿੰਨ ਕੁ ਵਜੇ ਨਾਲ ਬੰਦੇ ਫੜੇ ਆ ਰਸੀਲਾ ਨਗਰ ਦੇ ਵਿੱਚੋਂ।
3 ਵਜੇ, ਹੁਣ 4 ਵੱਜ ਚੁੱਕੇ।
ਉਹ ਲੋਕਾਂ ਦੇ ਘਰ ਪੈਸੇ ਦੇਣ ਜਾ ਰਹੇ ਆ, ਕਹਿੰਦੇ ਜੀ ਤੁਸੀਂ ਇਹ ਵੋਟ ਪਾਉਣ ਗਏ, ਲਓ ਪੈਸੇ ਲੈ ਲਓ।
ਅੱਛਾ,
ਕਿਸੇ ਨੂੰ 2000 ਲੱਖ, ਕਿਸੇ ਨੂੰ 5000 ਦੀ ਆਫਰ ਦੇ ਰਹੇ ਆ। ਪਰ ਮੈਂ ਕਹਿਣਾ ਕਿ 1000 2000 ਰੁਪਏ ਮਗਰ ਵੋਟ ਦੀ ਵੈਲਿਊ ਨਹੀਂ, ਬੰਦੇ ਦੀ ਵੈਲਿਊ ਬਹੁਤ ਹੈ। ਲੋਕਾਂ ਨੂੰ ਆਪਣਾ ਲੀਡਰ ਚੁਣਨ ਦਿਓ, ਜਿਹਨੂੰ ਮਰਜ਼ੀ ਲੋਕ ਚੁਣਨ। ਮੈਂ ਕਦੀ ਬਾਰ-ਬਾਰ ਕਹਿ ਰਿਹਾ ਕਿ ਤੁਸੀਂ ਮੇਰੇ ਇੱਕ ਮਹੀਨੇ ਇਲੈਕਸ਼ਨ ਦੇਖ ਲਓ ਵੀ ਸਾਡੇ ਲੋਕਾਂ ਦੀ ਕੋਈ ਸ਼ਿਕਾਇਤ ਕਿਉਂ ਨਹੀਂ ਆ ਰਹੀ? ਕਿਉਂ ਕਾਂਗਰਸ ਦੀ ਸ਼ਿਕਾਇਤ ਕਿਉਂ ਨਹੀਂ ਆ ਰਹੀ? ਅਕਾਲੀਆਂ ਦੀ ਸ਼ਿਕਾਇਤ ਕਿਉਂ ਨਹੀਂ ਆ ਰਹੀ? ਕੱਲ੍ਹ ਬੀਐਸਪੀ ਦਾ ਕੈਂਡੀਡੇਟ ਦੀ ਸ਼ਿਕਾਇਤ ਕਿਉਂ ਨਹੀਂ ਆ ਰਹੀ? ਕੱਲੇ ਦਾ ਕੱਲਾ Aam Aadmi Party, ਕਿਉਂਕਿ ਜਿਹੜਾ ਇਹ ਇਲੈਕਸ਼ਨ ਹੈ, ਇਹ ਮਹਿੰਦਰ ਭਗਤ ਨਹੀਂ ਲੜ ਰਿਹਾ, ਇਹ Bhagwant Maan ਇਲੈਕਸ਼ਨ ਲੜ ਰਿਹਾ। Bhagwant Maan ਲੜ ਰਿਹਾ ਕਿਉਂਕਿ ਸਰਕਾਰ ਲੜ ਰਹੀ ਹੈ ਇਲੈਕਸ਼ਨ ਅੱਜ। ਸਰਕਾਰ ਦੇ ਹਾਲਾਤ ਇੰਨੇ ਬੁਰੇ ਹੋ ਚੁੱਕੇ ਆ, ਲੋਕ ਪਸੰਦ ਨਹੀਂ ਕਰ ਰਹੇ। ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਇਲੈਕਸ਼ਨ ਦੀ ਲੋੜ ਹੀ ਨਹੀਂ ਪੈਣੀ ਸੀ। ਨਾ ਮੈਂ ਜਾਂਦਾ ਜੇ ਕੰਮ ਕੀਤੇ। ਮੇਰੇ ਜਾਣ ਦੇ ਕਾਰਨ, ਰਿੰਕੂ ਦੇ ਜਾਣ ਦੇ ਕਾਰਨ ਕੀ ਹੈ? ਇਹਨਾਂ ਨੇ ਵਿਕਾਸ ਨਹੀਂ ਕੀਤਾ।
ਇਹ ਮਹਿੰਦਰ ਭਗਤ ਦੀ ਵਜ੍ਹਾ ਜਿਹੜਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ Bhagwant Maan ਚੋਣ ਲੜ ਰਹੇ ਆ, ਇਹ Bhagwant Maan ਦੇ ਵੱਲੋਂ ਇਹ ਸੀਟ ਤੁਹਾਡੇ ਵਾਲੀ ਇੰਨੇ ਵਕਾਰ ਦਾ ਸਵਾਲ ਕਿਉਂ ਬਣਾਈ ਜਾ ਰਹੀ ਹੈ? ਕਿਤੇ ਇਹ ਤਾਂ ਨਹੀਂ ਕਿ ਜਿਹੜੇ ਤੁਸੀਂ ਖੁਲਾਸੇ ਕਰ ਰਹੇ ਹੋ ਕਿ 28 MLA ਮੰਤਰੀ ਜਿਹੜੇ ਜਾ ਕੇ ਸੰਧਵਾਂ ਸਾਹਿਬ ਦੇ ਨਾਲ ਸੰਦੀਪ ਪਾਠਕ ਨੂੰ ਜਾ ਕੇ ਮਿਲ ਕੇ ਆਏ, ਤੇ ਉਹਨਾਂ ਨੂੰ ਇਹ ਨਾ ਹੋਵੇ ਕਿ ਜੇ ਅਸੀਂ ਚੋਣ ਹਾਰ ਗਏ ਤੇ ਮੈਨੂੰ ਲਾਹ ਨਾ ਦਿੱਤਾ ਜਾਵੇ। ਇਹ 28 MLA ਵਾਲੀ ਕਹਾਣੀ ਕੀ ਸੀ ਔਰ ਵਕਾਰ ਦਾ ਸਵਾਲ ਇਸੇ ਕਰਕੇ ਬਣਾਇਆ?
ਇਹ ਸਾਰੀ ਕਹਾਣੀ ਕਿਉਂਕਿ ਇਹਨਾਂ ਨੇ ਤਾਂ ਮੰਨਣਾ ਹੀ ਨਹੀਂ। ਇਹ ਇਸ ਕਰਕੇ ਤੁਸੀਂ ਮੰਨ ਸਕਦੇ ਹੋ ਕਿ ਜਿਹੜੀ ਤਰੀਕ ਮੈਂ ਦੱਸ ਦੂੰਗਾ, ਉਹ ਤਰੀਕ ਦੀ ਲੋਕੇਸ਼ਨ ਸਾਡੀ ਸਾਰਿਆਂ ਨੇ ਕਢਾਈ ਜਾਵੇ।
ਕਿਹੜੀ ਤਰੀਕ ਸੀਗੀ?
ਮੇਰੇ ਗੱਡੀ 'ਚ ਲਿਖੀ ਹੋਈ ਹੈ, ਕਿਉਂਕਿ ਮੈਂ ਸ਼ਤਾਬਦੀ 'ਚ ਵਾਪਸ ਆਇਆ ਸੀ ਉਸ ਦਿਨ।
ਅੱਛਾ,
ਗਿਆ ਮੈਂ ਗੱਡੀ ਦੇ ਵਿੱਚ ਸੀ, ਪੰਜਾਬ ਭਵਨ ਮੇਰਾ ਰੂਮ ਬੁੱਕ ਸੀ। ਮੈਂ ਤਰੀਕ ਉਹ ਟਾਈਮ ਦੱਸ ਸਕਦਾ।
ਇਹ ਸਾਰੇ MLA ਤੁਸੀਂ ਇਕੱਠੇ ਹੀ ਗਏ ਸੀ?
ਨਹੀਂ, ਅਲੱਗ ਅਲੱਗ ਗਏ, ਹੋਏ ਇਕੱਠੇ ਸੀ ਇੱਕ ਜਗ੍ਹਾ।
ਇਹ ਲੌਬਿੰਗ ਕੌਣ ਕਰ ਰਿਹਾ ਪੰਜਾਬ ਦੇ ਵਿੱਚ?
ਲੌਬਿੰਗ ਸਾਰੇ ਤੁਹਾਡੇ ਸਾਹਮਣੇ ਚਿਹਰਾ ਆਈ ਜਾਣਾ ਜਿਹੜਾ ਕਰ ਰਹੇ ਆ।
ਨਹੀਂ, ਫਿਰ ਵੀ ਚਲੋ ਤੁਸੀਂ ਖੁਲਾਸੇ ਤਾਂ ਕਰ ਹੀ ਰਹੇ ਹੋ।
ਚਲੋ ਕਲੀਅਰ ਹੀ ਹੈ, ਸਾਰੇ ਨਾਲ ਸੀ, ਕਾਫੀ ਲੋਕ ਹੈ। ਪਰ ਸਰਕਾਰ ਨੇ ਅਗਰ ਆਪਣਾ ਚਿਹਰਾ ਚਾਹੁੰਦੀ ਹੈ ਕਿ ਅਸੀਂ ਲੋਕ ਸੱਚ ਕਿ ਝੂਠ ਬੋਲ ਰਹੇ ਹਾਂ, ਸਾਡੇ ਸਾਰੇ ਲੋਕੇਸ਼ਨ ਚੈੱਕ ਕਰਾ ਸਕਦੇ ਆ, ਕਿਉਂਕਿ ਸਰਕਾਰ ਤੇ ਭਾਵੇਂ 3 ਮਹੀਨੇ ਪੁਰਾਣੀ ਵੀ ਕਰਾ ਸਕਦੀ ਹੈ, ਉਹ ਛੋਟੀ ਗੱਲ ਹੈ, ਕਿਉਂਕਿ ਹੁਣ ਗੱਲ ਨੂੰ 3-4 ਮਹੀਨੇ ਹੋ ਗਿਆ। ਮੇਰੇ ਛੱਡਣ ਤੋਂ 1-1.5 ਮਹੀਨਾ ਪਹਿਲੇ ਗਏ ਸੀ ਅਸੀਂ। ਮੈਂ ਸਰਕਾਰ ਨੂੰ ਇਹੀ ਕਹਾਂਗਾ, ਚਲੋ ਉਹ ਗੱਲ ਬਾਅਦ ਦੀ ਹੈ, ਉਹ ਕਿਉਂ ਇਕੱਠੇ ਹੋਏ, ਕੀ ਚੱਕਰ ਸੀ, ਇਹ ਜਿਹੜੀ ਚਰਚਾ ਹੈ ਇਹ ਅੱਜ ਪੰਜਾਬ ਦੇ ਲੋਕ ਵੀ ਇਹਦੇ ਵੱਲ ਦੇਖ ਰਹੇ ਆ ਕਿ ਇਹ ਵਜ੍ਹਾ ਕੀ ਹੈ।
ਕਰ ਰਹੇ ਨੇ, ਕਰ ਰਹੇ ਨੇ। ਇੱਕ ਤਾਂ ਸੰਧਵਾਂ ਸਾਹਿਬ ਸੀ, ਹੋਰ ਮੰਤਰੀ ਕਿਹੜਾ ਸੀਗਾ ਜਿਹੜੇ ਤੁਸੀਂ ਗੱਲਬਾਤ ਦੱਸ ਰਹੇ ਹੋ ਪੂਰੀ?
ਕਾਫੀ MLA ਆ, ਮੈਂ ਬਾਹਰ ਫੇਸ ਕਰਕੇ ਫਿਰ ਦੁਬਾਰਾ ਕਹਿਣਾ ਚਾਹੁੰਦਾ ਕਿ ਪਰ ਜਿਨ੍ਹਾਂ ਨੂੰ ਕਮਿਟ ਕਰਾਉਣਾ, ਸਰਕਾਰ ਕਮਿਟ ਤੇ ਕਰੇ।
ਜੇ ਸਰਕਾਰ ਕਹਿੰਦੀ ਸਾਨੂੰ ਚਾਹੀਦੇ ਪ੍ਰੂਫ, ਫਿਰ ਦਈਏ ਨਾ। ਮੈਂ ਤਾਂ ਐਵੀਡੈਂਸ ਕਦੀ ਜੇਬ 'ਚ ਪਾ ਕੇ ਘੁੰਮੀ ਜਾਂਦਾ, ਕਦੀ ਮੋਬਾਈਲਾਂ 'ਚ ਘੁੰਮੀ ਜਾਂਦਾ, ਨਾ ਕੋਈ ਰਿਕਾਰਡਿੰਗਾਂ ਲਈਆਂ ਮੇਰੇ ਕੋਲ ਨਾ।
ਲੋਕਾਂ ਨੂੰ ਪਤਾ ਲੱਗੇ ਕਿਹੜੇ ਕਿਹੜੇ MLA ਸੀ।
ਜਦ ਤੱਕ ਆਉਣ ਵਾਲੇ ਦਿਨਾਂ 'ਚ ਕਰ ਦਿਆਂਗੇ, ਸਾਰਿਆਂ ਨਾਮ ਆਏ ਨਾ। ਕਈ ਪੱਤਰਕਾਰ ਮੇਰੇ ਵੀਰਾਂ ਨੂੰ ਨਾਮ ਪਤਾ, ਕਈਆਂ ਨੂੰ ਪਤਾ, ਕੋਈ ਦਿੱਲੀ ਸਾਨੂੰ ਮਿਲੇ ਸੀ ਉਹ।
ਉੱਥੇ ਜਦੋਂ ਸੰਦੀਪ ਪਾਠਕ ਦੇ ਨਾਲ ਗੱਲਬਾਤ ਹੋਈ, ਕੀ ਕੁਝ ਗੱਲਾਂ ਬਾਤਾਂ ਉੱਥੇ ਤੁਸੀਂ ਦੱਸੀਆਂ, ਕਿਹੜੀਆਂ ਸ਼ਿਕਾਇਤਾਂ ਦੱਸੀਆਂ?
ਹਰ ਬੰਦੇ ਨੇ ਆਪਣਾ ਦੁੱਖੜਾ ਹੀ ਰੋਇਆ ਭਾਜੀ।
ਕੀ ਕਹਿੰਦੇ?
ਕਿ ਹਾਲਾਤ ਬੜੇ ਮਾਣ ਹੈ, ਬਹੁਤ ਬੁਰੇ ਹੈ, ਠੀਕ ਨਹੀਂ? ਦੇਵ ਮਾਨ ਜੀ ਤੇ ਇੰਨਾ ਕੁ ਭਾਵੁਕ ਉੱਥੇ ਹੋ ਗਏ ਉਸ ਦਿਨ। ਆ ਮੈਂ ਉਹਨਾਂ ਦੀ ਕੀ ਗੱਲ ਦੱਸਾਂ ਯਾਰ, ਇੱਕ ਸ਼ਰੀਫ ਲੋਕ ਹੈ ਯਾਰ, ਇੱਕ ਚਲੋ ਅੱਜ MLA ਬਣ ਗਿਆ ਆਮ ਆਦਮੀ ਦੇ, ਪੱਬਾਂ ਭਾਰ ਮਾਰ ਮਾਰ ਕੇ, ਟਾਵਾਂ ਮਾਰ ਮਾਰ ਕੇ ਉਹਨਾਂ ਨੇ ਆਪਣਾ ਦੁੱਖੜਾ ਸੁਣਾਇਆ ਉੱਥੇ।
ਰੋਪੇ ਦੇਵ ਮਾਨ ਉੱਥੇ?
ਹਾਂਜੀ, ਟਾਵਾਂ ਮਾਰ ਮਾਰ ਕੇ, ਕਿਉਂਕਿ ਯਾਰ ਇੱਕ ਸ਼ਰੀਫ ਇਨਸਾਨ ਯਾਰ, ਉਹ ਲੋਕਾਂ ਨੂੰ ਕੀ ਲੈਣਾ ਦੇਣਾ। ਅੱਜ ਕਿੱਦਾਂ ਉਹਨਾਂ ਨੂੰ ਲੋਕਤੰਤਰ 'ਚ MLA ਚੁਣੇ ਹੋਏ ਦਾ ਇੰਨਾ ਬੁਰਾ ਹਾਲ ਕੀਤਾ। ਉਸ ਦਿਨ ਦੇਵ ਮਾਨ ਨਹੀਂ ਬੋਲਿਆ, ਉਹਦੇ ਅੰਦਰੋਂ ਰੱਬ ਬੋਲਿਆ ਸੀ। ਮੈਂ ਕਹਿੰਦਾ ਕਿ ਮੈਂ ਭਾਜੀ ਬਹੁਤ ਕੁਝ।
ਉਹਨਾਂ ਨੂੰ ਜਲੀਲ ਜਲੂਲ ਕੀਤਾ ਗਿਆ ਸੀਗਾ?
ਬਹੁਤ ਜਲੀਲ ਕੀਤਾ ਗਿਆ।
ਉਹ ਕਿਉਂ?
ਇਹ ਹੁਣ ਉਹੀ ਦੱਸ ਸਕਦੇ ਆ।
ਕਿਤੇ ਇਹ ਤਾਂ ਨਹੀਂ ਜਿਹੜਾ ਐਸਸੀ ਡਿਪਟੀ ਸੀਐਮ ਦੀ ਗੱਲ ਕੀਤੀ ਸੀਗੀ, ਉਹਨਾਂ ਨੇ ਮੰਗ ਰੱਖਤੀ ਸੀ, ਉਹ ਤਾਂ ਕਰਕੇ ਹੋ ਗਿਆ ਸਾਰਾ?
ਸਰ, ਸਾਰੇ ਇਫੈਕਟ ਹੈ, ਕਿਉਂਕਿ ਐਸਸੀ ਡਿਪਟੀ ਸੀਐਮ ਸਾਨੂੰ ਵੀ ਲੋਕ ਪੁੱਛਦੇ ਸੀ ਕਿ ਤੁਸੀਂ ਯਾਰ ਇੱਕ ਐਸਸੀ ਪਰਿਵਾਰ ਤੋਂ MLA ਬਣ ਕੇ ਗਏ ਆ, ਛੋਟੀ ਉਮਰ 'ਚ MLA ਬਣ ਕੇ ਗਏ ਆ, ਇਹਨਾਂ ਨੇ ਵਾਅਦੇ ਕੀਤੇ ਸੀ, ਕਿੱਥੇ ਪੂਰੇ ਕਿਉਂ ਨਹੀਂ ਕਰ ਰਹੇ? ਨਾ ਕਿਸੇ ਨੂੰ ਡਿਪਟੀ ਸੀਐਮ ਬਣਾਇਆ, ਨਾ ਕਿਸੇ ਨੂੰ ਸਕੂਲ ਦਿੱਤੇ, ਨਾ ਕਾਲਜ ਦਿੱਤੇ, ਨਾ ਕਿਸੇ ਨਸ਼ਾ ਖਤਮ ਕੀਤਾ, ਨਾ ਨੌਕਰੀ ਦਿੱਤੀ। ਇਹ ਚੀਜ਼ਾਂ ਸਾਰੇ ਲੋਕ ਪੁੱਛਦੇ ਸੀ।
ਸੰਧਵਾਂ ਸਾਹਿਬ ਨੂੰ ਕੀ ਤਕਲੀਫ ਸੀ?
ਸੰਧਵਾਂ ਸਾਹਿਬ ਦੇ ਉੱਤੇ ਬਹੁਤ ਪ੍ਰੈਸ਼ਰ ਹੈ, ਕਿਉਂਕਿ ਸੰਧਵਾਂ ਸਾਹਿਬ ਦੀ ਇੱਕ ਆਪਣੀ ਪਛਾਣ ਹੈ, ਅਲੱਗ ਸਪੀਕਰ ਦੀ ਇੱਕ ਅਲੱਗ ਪਾਵਰ ਹੈ। ਉਹਨਾਂ ਦੇ ਉੱਤੇ ਸਰਕਾਰ ਦਾ ਜਿਹੜਾ ਦਬਾਅ ਨਹੀਂ ਹੁੰਦਾ, ਪਰ ਇਹ ਸਰਕਾਰ ਚਾਹੁੰਦੀ ਹੈ ਕਿ ਸੰਧਵਾਂ ਸਾਹਿਬ ਕਿਸੇ ਨੂੰ ਆਪਣੇ ਆਫਿਸ ਨਾ ਬੁਲਾਇਆ ਜਾਵੇ। ਕਿਉਂਕਿ ਸੰਧਵਾਂ ਸਾਹਿਬ ਕੋਲ ਰਾਈਟ ਹੈ। ਅਸੀਂ ਸਾਰੀ ਅਧੀਨ ਕਮੇਟੀਆਂ ਦੇ ਵਿੱਚ ਕੰਮ ਕਰਦੇ ਹਾਂ। ਮੈਂ ਤਿੰਨ ਕਮੇਟੀਆਂ ਦੇ ਵਿੱਚ ਮੈਂ ਆ। ਤਿੰਨੋਂ ਕਮੇਟੀਆਂ ਕਿ ਸਾਨੂੰ ਕੋਈ ਜ਼ਰੂਰਤ ਪੈ ਗਈ ਹੈ, ਕਿਸੇ ਡਿਪਾਰਟਮੈਂਟ ਨਾਲ ਗੱਲ ਕਰਨੀ ਹੈ, ਤੇ ਸੰਧਵਾਂ ਸਾਹਿਬ ਹੀ ਉਹਨੂੰ ਕਾਲ ਕਰਕੇ ਬੁਲਾਣਗੇ ਨਾ। ਸੰਧਵਾਂ ਸਾਹਿਬ ਨੇ ਹੀ ਉਹਨਾਂ ਨੂੰ ਕਾਲ ਕਰਨੀ ਹੁੰਦੀ ਹੈ ਕਿ ਮੰਗਲਵਾਰ ਫਲਾਣੇ। ਇਹਨਾਂ ਨੂੰ ਇਹ ਚੀਜ਼ ਦੀ ਜਿਹੜੀ ਜੇ ਸੀਐਮ ਹਾਊਸ ਤੋਂ ਜਿਹੜੀ ਇਸ ਚੀਜ਼ ਦੀ ਬੜੀ ਜੈਲਸੀ ਸੀ ਕਿ ਸੰਧਵਾਂ ਸਾਹਿਬ ਕਿਉਂ ਕਿਸੇ ਅਫਸਰ ਨੂੰ ਬੁਲਾ ਰਹੇ ਆ, ਕਿਉਂ ਅਫਸਰਾਂ ਨੂੰ ਬੁਲਾ ਕੇ ਕੰਮਾਂ ਦੇ ਲਈ ਕਹਿ ਰਹੇ ਆ। ਉਹਦੇ ਕਰਕੇ 36 ਦਾ ਜਿਹੜਾ ਅੰਕੜਾ ਵੱਧਦਾ ਗਿਆ। ਅੱਜ ਜ਼ਰੂਰ ਲੋਕ ਕਹਿਣਗੇ ਕਿ ਮੁੱਖ ਮੰਤਰੀ ਔਰ MLA ਮਿਨਿਸਟਰ ਇਕੱਠੇ ਆ। ਇਹ ਕਿਤੇ ਇਕੱਲੇ ਬਹਿ ਕੇ ਇੱਕ ਇੱਕ MLA ਨੂੰ ਅੰਦਰ ਤੋਂ ਪੁੱਛੋ ਇਕੱਠਾ ਕੌਣ ਹੈ। ਇਸ ਪੰਜਾਬ ਦੇ ਲੋਕਾਂ ਦੇ ਇਹਨਾਂ ਦੀ ਜਿਹੜੀ ਕਹਾਣੀ ਹੈ, ਉਹਦੀ ਸਟੋਰੀ ਖਤਮ ਹੋਣ ਵਾਲੀ ਹੈ।
ਇਹ ਕੀ ਕਹਿੰਦੇ ਫਿਰ ਤੁਹਾਨੂੰ ਸੰਦੀਪ ਪਾਠਕ? ਉਹਨਾਂ ਨੇ ਕਿਹਾ ਕਿ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਸੰਦੀਪ ਪਾਠਕ ਨੇ ਤੁਹਾਨੂੰ ਕਿਹਾ ਕਿ ਅਸੀਂ ਸੀਐਮ ਬਦਲ ਰਹੇ ਹਾਂ, ਇਹ ਵਾਕਈ ਉਹਨਾਂ ਨੇ ਕੀ ਕਿਹਾ, ਕਦੋਂ ਤੱਕ ਬਦਲੇ? ਜੇ ਤੁਹਾਨੂੰ ਭਰੋਸਾ ਦੇਤਾ ਸੀ, ਫਿਰ ਤੁਸੀਂ ਕਿਉਂ ਛੱਡਤਾ?
10 ਮਾਰਚ 2022 ਤੋਂ ਮਰੂੰਡੇ ਲੈ ਰਹੇ ਆ। ਮਰੂੰਡੇ ਲੈਂਦੇ ਲੈਂਦੇ ਅੱਜ 30ਵਾਂ ਮਹੀਨਾ ਲੱਗ ਗਿਆ। ਅੱਜ ਤੁਹਾਨੂੰ ਪਤਾ 10 ਤਰੀਕ ਹੈ।
ਅੱਛਾ, ਉਦੋਂ ਤਾਂ ਕਹਿ ਰਹੇ ਆ ਕਿ ਬਦਲ ਰਹੇ ਹਾਂ।
ਅੱਜ 30ਵਾਂ ਮਹੀਨਾ ਲੱਗ ਗਿਆ ਜੀ, ਅੱਜ 10 ਤਰੀਕ ਹੈ। ਅੱਜ ਦੇ ਦਿਨ ਤੇ ਲੋਕਾਂ ਨੇ ਫਤਵਾ ਦਿੱਤਾ ਸੀ, ਪੰਜਾਬ ਦੇ ਲੋਕਾਂ ਨੇ 92 MLA ਬਣਾਏ ਸੀ। ਅੱਜ 30ਵਾਂ ਮਹੀਨਾ ਚਾਲੂ ਹੋ ਗਿਆ ਤੇ ਇਸ ਕਰਕੇ ਰੋਜ਼ ਮਰੂੰਡੇ ਮਿਲਦੇ ਆ। ਮਰੂੰਡੇ ਅਸੀਂ ਵੀ ਲੈ ਕੇ ਖਾ ਕੇ ਆ ਜੀਦੇ ਆ। ਪੰਜਾਬ ਦੇ ਲੋਕਾਂ ਨੂੰ ਕੰਮ ਚਾਹੀਦਾ ਸੀ, ਜਲੰਧਰ ਦੇ ਲੋਕਾਂ ਨੂੰ ਕੰਮ ਚਾਹੀਦਾ ਸੀ, ਉਹ ਇਹ ਦੇ ਨਹੀਂ ਪਾਏ। ਯਾਰ, ਜਿਹੜਾ ਫੇਲੀਅਰ ਸਰਕਾਰ ਦਾ, ਕੋਈ ਮੁੱਖ ਮੰਤਰੀ ਕੱਲ੍ਹ ਨੂੰ ਕੀ ਪਤਾ ਮੈਨੂੰ ਕੋਈ ਪਰਮਾਤਮਾ ਕੋਈ ਕਿਸੇ ਕੁਰਸੀ ਤੇ ਬਿਠਾ ਦੇਵੇ, ਪਤਾ ਨਹੀਂ ਇਹ ਰੱਬ ਦੇ ਰੰਗ ਹੈ। ਪਰ ਮੈਂ ਕਹਿੰਦਾ ਕਿ ਜੇ ਕੱਲ੍ਹ ਮੈਂ MLA ਬਣ ਜਾਵਾਂ, ਮਿਨਿਸਟਰ ਬਣ ਜਾਵਾਂ, ਜਾਂ ਮੈਂ ਕੱਲ੍ਹ ਨੂੰ ਕੋਈ ਮੰਤਰੀ ਬਣ ਜਾਵਾਂ, ਸਿੱਧੇ ਪੈਸੇ ਮੇਰੀ ਜੇਬ 'ਚ ਨਹੀਂ ਆਣੇ।
ਮਿਨਿਸਟਰ ਜਾਂ MLA ਨੂੰ ਪੈਸੇ ਥਰੂ ਸਰਕਾਰ ਕਾਰਪੋਰੇਸ਼ਨ ਜਾਣੇ ਆ। ਕਾਰਪੋਰੇਸ਼ਨ ਤੋਂ ਅਸੀਂ ਆਪਣੀ ਵਾਰਡਾਂ 'ਚ ਕੰਮ ਕਰਦੇ ਹਾਂ। ਜਲੰਧਰ ਦਾ ਮੇਅਰ ਹੀ ਨਹੀਂ ਹੈਗਾ 28 ਮਹੀਨੇ ਦਾ। ਕਿੱਡੇ ਨਲਾਇਕ ਅਸੀਂ ਪੰਜਾਬ ਦੇ ਲੋਕ, ਅੱਜ ਕਿਹਨਾਂ ਲੋਕਾਂ ਨੂੰ ਵੋਟਾਂ ਦੇ ਦਿੱਤੀਆਂ।
ਉਧਰ ਵੀ ਆਉਂਦੇ ਆ, ਪਰ ਜਿਵੇਂ ਤੁਸੀਂ ਉੱਥੇ ਗਏ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਜਿਹੜਾ ਅਸੀਂ ਬਦਲਣ ਬਾਰੇ ਸੋਚ ਰਹੇ ਹਾਂ, ਫਿਰ ਤੁਸੀਂ ਵੀ ਕੋਈ ਪਲੈਨਿੰਗ ਕੀਤੀ ਹੋਣੀ ਜਦੋਂ ਸਾਰੇ ਜਣੇ ਗਏ, ਜੇ ਇਹ ਮੁੱਖ ਮੰਤਰੀ ਨਹੀਂ ਤਾਂ ਫਿਰ ਅਗਲਾ ਕੌਣ?
ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਚੀਜ਼ ਦਾ ਜਵਾਬ ਦਵਾਂਗਾ ਤੁਹਾਨੂੰ। ਮੈਂ ਕਿਉਂ ਕਹਿੰਦਾ ਹਰ ਵਾਰੀ ਕਿ ਮੇਰੇ ਕੋਲ ਬਹੁਤ ਕੁਛ ਹੈ, ਹਰ ਵਾਰ ਕਹਿੰਦਾ, ਫਿਰ ਕਹਿ ਰਿਹਾ ਅੱਜ।
ਇੱਕ ਇਹ ਵੀ ਗੱਲ ਬੜੀ ਲੋਕ ਉਦਣ ਦੀ ਚਰਚਾ ਹੋ ਗਈ, ਕਹਿੰਦੇ ਜੀ ਸ਼ੀਤਲ ਅੰਗੁਰਾਲ ਵੀ Bhagwant Maan ਵਰਗਾ ਨਿਕਲਿਆ, 1 ਨਵੰਬਰ ਨੂੰ ਕੁਰਸੀ ਲਾਈ, ਉਹਨਾਂ ਨੇ ਵੀ ਕੱਢਿਆ ਕੁੱਢਿਆ, ਉਹਨਾਂ ਨੇ ਵੀ ਕੁਛ ਨਹੀਂ, ਸ਼ੀਤਲ ਅੰਗੁਰਾਲ ਨੇ ਵੀ ਕੁਰਸੀ ਲਾ ਲਈ, ਕੱਢਿਆ ਕੁੱਢਿਆ, ਉਹਨੇ ਵੀ ਕੁਛ ਨਹੀਂ, ਕਹਿੰਦੇ ਐਵੇਂ ਪਤਾ ਨਹੀਂ ਝੂਠ ਹੀ ਬੋਲ ਰਿਹਾ।
ਮੈਂ ਅੱਜ ਵੀ ਤੁਹਾਡੇ ਚੈਨਲ ਦੇ ਮਾਧਿਅਮ ਕਹਿਣਾ, ਅੱਜ ਤੇ ਉਹ ਪਵਿੱਤਰ ਦਿਨ ਹੈ, ਅੱਜ ਮਤਦਾਨ, ਜਿਹੜਾ ਮਤਦਾਨ ਦਾ ਮਤਲਬ ਬਣਿਆ ਕਿ ਆਪਣੀ ਮੱਤ ਦਾ ਦਾਨ ਕਰਨਾ।
ਇਲੈਕਸ਼ਨ।
ਅੱਜ 2 ਘੰਟੇ ਬਾਅਦ ਇਲੈਕਸ਼ਨ ਖਤਮ ਹੋ ਜਾਣਾ। ਮੈਂ ਅੱਜ ਵੀ ਬੇਨਤੀ ਕਰ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਕਿ ਮੁੱਖ ਮੰਤਰੀ ਸਾਹਿਬ, ਸ਼ਾਇਦ ਤੁਸੀਂ ਇੱਕ ਦੇ ਦੋ ਚਾਰ ਬੰਦਿਆਂ ਦੀ ਕਾਰਵਾਈ ਕਰੋ ਤਾਂ ਪੂਰਾ ਪੰਜਾਬ ਬਚ ਜਾਵੇ, ਕਿਉਂਕਿ ਮੇਰੀ ਵਿਚਾਰਧਾਰਾ ਅਲੱਗ ਹੋ ਸਕਦੀ ਹੈ, ਪਰ ਮੁੱਖ ਨੈਤਿਕ ਆਧਾਰ ਤੇ ਉਹ ਮੁੱਖ ਮੰਤਰੀ ਹੈ ਪੰਜਾਬ ਦੇ। ਅੱਜ ਕੁਰਸੀ ਉਹਨਾਂ ਕੋਲ ਹੈ, ਪਰ ਮੁੱਖ ਮੰਤਰੀ ਨੂੰ ਇੱਕ ਛੱਡ ਦੇਣ ਐਕਸ MLA ਵੀ, ਛੱਡ ਦਿਓ ਕੈਂਡੀਡੇਟ ਵੀ ਭਾਰਤੀ ਜਨਤਾ ਪਾਰਟੀ ਦਾ, ਇੱਕ ਪੰਜਾਬ ਦਾ ਨਾਗਰਿਕ ਦੇ ਨਾਤੇ ਵੀ ਮੈਨੂੰ ਉਹਨਾਂ ਦਾ ਫਰਜ਼ ਹੈ ਮੈਨੂੰ ਸੇਫ ਕਰਨਾ। ਅੱਜ ਮੇਰਾ ਪਰਿਵਾਰ ਸੇਫਟੀ ਨਹੀਂ ਹੈਗਾ, ਮੇਰਾ ਪਰਿਵਾਰ ਸੇਫ ਨਹੀਂ ਹੈ।
ਅੱਛਾ,
11:30 ਵਜੇ ਮੈਂ ਵੋਟ ਪਾਉਣ ਦੇ ਲਈ ਕੀਤੀ ਸੀ ਨੈਟ ਦੇ ਉੱਤੇ ਅਪੀਲ, 11:30 ਮੈਂ ਉੱਥੇ ਆ ਰਿਹਾ, ਸਾਰੇ ਪੱਤਰਕਾਰ ਲੋਕਾਂ ਦੇ ਫੋਨ ਆ ਰਹੇ ਸੀ ਤੇ 11:05 ਤੇ ਮੈਨੂੰ ਧਮਕੀ ਆ ਗਈ।
ਅੱਜ ਵੋਟਾਂ ਵਾਲੇ ਦਿਨ ਹੀ ਤੁਹਾਨੂੰ ਧਮਕੀ ਆ ਗਈ?
ਅੱਜ ਵੋਟਾਂ ਦੇ ਜੀ। ਹਾਂਜੀ, ਕਿੱਥੇ?
ਕੀ ਕਹਿੰਦੇ?
ਚਲੋ ਜੋ ਕਹਿ ਰਹੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰ ਮੈਂ ਕਿਹਦੇ ਕੋਲ ਇਨਸਾਫ ਮੰਗਾ? DGP ਸਾਹਿਬ ਨੂੰ ਅੱਜ 2 ਤਰੀਕ ਦੀ ਕੰਪਲੇਂਟ ਕੀਤੀ ਹੋਈ ਹੈ ਕਿ ਮੈਨੂੰ ਕੋਈ ਪਾਕਿਸਤਾਨ ਤੋਂ ਫੋਨ ਕਰਕੇ ਧਮਕੀਆਂ ਦੇ ਰਿਹਾ। ਅੱਜ 10 ਤਰੀਕ ਹੋ ਗਈ ਹੈ, ਅਜੇ ਤੱਕ ਪੰਜਾਬ ਦੀ ਪੁਲਿਸ ਜਾਗੀ ਨਹੀਂ ਕਿ ਜਾ ਕੇ ਐਕਸ MLA ਜਾ ਕੇ ਬਿਆਨ ਲਈ ਹੈ, ਕਿਉਂ ਤਕਲੀਫ ਹੋਈ ਹੈ, ਨੰਬਰ ਕੀ, ਕੌਣ ਹੈ, ਕਿਹੜੇ ਲੋਕ ਸੀ ਉਹ। ਮੈਨੂੰ ਅੱਜ ਤੱਕ 9 ਦਿਨਾਂ ਦਾ ਕਿਸੇ ਨੇ ਕਦੀ ਨਹੀਂ ਪੁੱਛਿਆ। ਤੇ ਇੱਥੋਂ ਹਿਸਾਬ ਲਾ ਲਓ, ਤੇ ਜੇ ਮੈਂ ਕੋਈ ਆਡੀਓ ਕੱਢ ਦੇਵਾਂ ਜਾਂ ਪੈਨ ਡਰਾਈਵ ਕੱਢ ਦੇਵਾਂ, ਅੱਗੋਂ ਮੇਰਾ ਹੱਲ ਕੀ ਹੋਏਗਾ?
ਤੇ ਹੁਣ ਫਿਰ ਤੁਸੀਂ ਉਹ ਆਡੀਓ ਦਾ ਕੀ ਕਰੋਗੇ?
ਮੈਂ ਫੈਸਲਾ ਕਰਨ ਜਾ ਰਿਹਾ ਕਿ ਜਾਂ ਤੇ ਸੈਂਟਰ ਗੌਰਮੈਂਟ ਦੇ ਅੰਡਰ ਕੋਈ ਇਨਕੁਆਇਰੀ ਕਰਾਵਾਂ, ਨਹੀਂ ਤੇ ਸਿਟਿੰਗ ਜੱਜ ਕੋਲੋਂ ਇਹ ਜਿਹੜੀ ਇਨਕੁਆਇਰੀ ਮਾਰਕ ਕਰਵਾਈਏ, ਭਾਵੇਂ ਕੋਰਟ ਜਾਣਾ ਪਵੇ, ਤੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਚਿਹਰਾ ਬੇਨਕਾਬ ਕਰੀਏ।
ਇਹ ਤੁਹਾਨੂੰ ਸਪੋਰਟ ਮਿਲਣੀ ਚਾਹੀਦੀ ਹੈ ਕਿਉਂਕਿ ਤੁਸੀਂ ਬੀਜੇਪੀ ਦੇ ਵਿੱਚੋਂ, ਬੀਜੇਪੀ ਦੇ ਕੈਂਡੀਡੇਟ ਹੋ। ਬੀਜੇਪੀ ਜੇ ਉੱਥੇ ਸਕੈਮ ਫੜ ਸਕਦੀ ਹੈ ਦਿੱਲੀ ਦੇ ਵਿੱਚ ਇਹਨਾਂ ਦੇ, ਤਾਂ ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ? ਈਡੀ ਸੀਬੀਆਈ ਕਿਉਂ ਨਹੀਂ?
ਪੰਜਾਬ ਸਾਡੀ ਗੱਲ ਕੇਂਦਰ ਤੱਕ ਹੋ ਗਈ ਹੋਈ ਹੈ। ਮੈਂ ਇਲੈਕਸ਼ਨ ਕਰਕੇ ਬਿਜ਼ੀ ਸੀ।
ਜੀ ਜੀ।
ਸਾਡੀ 5 ਤਰੀਕ ਗੱਲ ਸਾਡੇ ਦਿੱਲੀ ਸਾਰੇ ਹੀ ਡਿਪਾਰਟਮੈਂਟ ਨਾਲ ਹੋ ਚੁੱਕੀ ਹੈ। ਸਾਡੇ ਮੰਤਰੀ ਹੈ, ਸਾਡੇ ਜਿਹੜੀ ਪਾਰਟੀ ਦੇ ਲੋਕ ਦੇਖਦੇ ਆ ਜਿਹੜੇ, ਕਿਉਂਕਿ ਇਹ ਵਿਸ਼ੇ ਬਹੁਤ ਜ਼ਰੂਰੀ ਹੈ। ਮੈਂ SC commission 'ਚ ਵੀ ਗੱਲ ਕੀਤੀ ਹੈ ਭਾਰਤ, ਕਿਉਂਕਿ ਮੇਰੇ ਕੋਲ ਰਾਈਟ ਹੈ ਜਾਣ ਦਾ। ਮੈਂ SC commission Bharat ਸਰਕਾਰ ਦੇ ਸਾਡੇ ਮੈਂ ਚੇਅਰਮੈਨ ਸਾਹਿਬ ਨਾਲ ਗੱਲ ਵੀ ਕੀਤੀ ਹੈ, ਮੇਰੀ ਉਹਨਾਂ ਨਾਲ ਫੋਨ ਤੇ ਗੱਲ ਵੀ ਹੋਈ ਸੀ। ਉਹ ਕਹਿੰਦੇ ਆਪ ਮੇਰੇ ਪਾਸ ਦਿੱਲੀ ਆ ਜਾਓ। ਅੱਜ ਮੈਂ ਫ੍ਰੀ ਹੋ ਜਾਣਾ, ਸ਼ਾਇਦ ਮੈਂ ਕਦੇ 2 ਦਿਨ ਜਾਵਾਂਗਾ। ਇਹ ਜਿਹੜੇ ਡਾਕੂਮੈਂਟ ਆ ਨਾ, ਇਹਦੇ ਨਾਲ ਬਹੁਤ ਕੁਝ ਮਿਲਣਾ ਪੰਜਾਬ ਦੇ ਲੋਕਾਂ ਦੇ ਚਿਹਰੇ। ਇੱਕ ਇੱਦਾਂ ਦੇ ਬੇਈਮਾਨ ਲੋਕ ਆ ਜਿਹੜੇ ਮੇਰੇ ਪੰਜਾਬ ਨੂੰ ਲੁੱਟ ਰਹੇ ਆ, ਉਹਨਾਂ ਦੇ ਜਿਹੜੇ ਚਿਹਰੇ ਜਦੋਂ ਬੇਨਕਾਬ ਹੋਣੇ ਆ ਕਿ ਅੱਜ ਪੰਜਾਬ ਦੇ ਕਿਸੇ ਠੇਕੇ ਦੇ ਨਾਂ ਦੇ ਪੈਸੇ ਲੈ ਰਹੇ ਆ, ਕਿਸੇ ਕੋਲ ਬਦਲੀਆਂ ਦੇ ਪੈਸੇ ਲੈ ਰਹੇ ਆ, ਹਰ ਚੀਜ਼ ਆਪਣੇ ਕੋਲ ਹੈਗੀ ਆ। ਪਰ ਮੈਂ ਬਾਰ-ਬਾਰ CM ਸਾਹਿਬ ਨੂੰ ਇੱਕੋ ਗੱਲ ਕਹਿ ਰਿਹਾ ਕਿ ਤੁਸੀਂ ਨੈਤਿਕ ਆਧਾਰ ਤੇ ਅੱਜ ਫ੍ਰੀ ਹੋ ਗਏ ਹੋ, ਮੈਨੂੰ ਅੱਜ ਵੀ ਬੁਲਾ ਲਓ।
ਅੱਛਾ,
ਅੱਜ ਵੀ ਜਲੰਧਰ ਦੇ ਲੋਕਾਂ ਨੂੰ ਇੱਕ ਵਾਰੀ ਇਨਸਾਫ ਮਿਲ ਜਾਵੇ ਕਿ ਯਾਰ ਜੋ ਸ਼ੀਤਲ ਨੇ ਕਿਹਾ ਸੀ ਉਹ ਸੱਚ ਹੈ ਕਿ ਝੂਠ ਹੈ।
ਇਹ ਸੀਐਮ ਸਾਹਿਬ ਤੇ ਜਿੰਨੀ ਦੇਰੀ ਕਰ ਰਹੇ ਉਹ ਕਰ ਰਹੇ ਆ, ਕਿਉਂਕਿ ਪਹਿਲੇ ਵੀ ਦੋ ਪੈਨ ਡਰਾਈਵਾਂ ਗਈਆਂ, ਪਹਿਲੇ ਵੀ ਦੋ ਪੈਨ ਡਰਾਈਵ ਗਈਆਂ, ਉਹਨਾਂ ਦਾ ਕੁੱਖ ਨਹੀਂ ਹੋਇਆ। ਨਾ ਇਹ ਲਾਲਚੰਦ ਕਟਾਰੂ ਦਾ ਇਨਸਾਫ ਮਿਲਿਆ, ਨਾ ਅਜੇ ਸਰਦਾਰ ਬਲਕਾਰ ਸਿੰਘ ਦਾ ਇਨਸਾਫ ਮਿਲਿਆ। ਤੀਜੀ ਮੈਂ ਲੈ ਕੇ ਘੁੰਮੀ ਜਾਵਾਂਗਾ, ਉਹ ਤੀਜੀ ਗੁੱਟ 'ਚ ਵੜ ਜਾਣੀ ਹੈ। ਪਹਿਲੇ ਦੋ ਗੁੱਠਾਂ 'ਚ ਵੜ ਗਈਆਂ ਪੈਨ ਡਰਾਈਵਾਂ, ਹੁਣ ਤੀਜੀ ਗੁੱਟ 'ਚ ਕਿਤੇ ਹੋਰ ਵੜ ਜੂਗੀ। ਤੇ ਫਿਰ ਮੇਰੇ ਵਰਗੇ ਲੋਕ ਕਿਉਂ ਕਿਉਂ ਇਸ ਪੰਜਾਬ ਦਾ ਦਰਦ ਬਣ ਰਹੇ ਆ? ਅੱਜ ਮੈਂ ਆਪਣਾ ਪਰਿਵਾਰ ਇੱਕ ਉਂਗਲੀ ਤੇ ਖੜ ਕੇ ਖੜਾ, ਉਂਗਲੀ ਤੇ ਹੈ, ਮੇਰਾ ਪਰਿਵਾਰ ਕੀ, ਜਦੋਂ ਉਂਗਲੀ ਮੇਰੀ ਮੁੜ ਗਈ, ਮੇਰਾ ਪਰਿਵਾਰ ਖਤਮ ਹੈ।
ਰਿਸਕੀ ਹੈ ਯਾਨੀ।
ਰਿਸਕ ਹੈ ਬ੍ਰਦਰ। ਤੁਸੀਂ ਤੇ ਅੱਜ ਚਲੋ ਮੇਰੀ ਵਾਈਡ ਚਲਾ ਰਹੇ ਹੋ ਚੈਨਲ ਤੇ, ਮੈਨੂੰ ਕੀ ਸੇਫਟੀ ਹੈ ਮੇਰੀ, ਦੱਸੋ? ਮੈਂ ਇਕੱਲਾ ਬੰਦਾ ਲੜ ਰਿਹਾ ਸਰਕਾਰ ਦੇ ਨਾਲ। ਠੀਕ ਹੈ, ਸਰਕਾਰ ਤੋਂ ਮੈਂ ਵੀ ਗੱਲ ਕਹਿ ਰਿਹਾ ਕਿ ਮੈਂ ਅਗਰ ਗਲਤ ਹੈ, ਮੇਰੇ ਖਿਲਾਫ ਲੋਕਾਂ ਨੂੰ ਦੱਸੋ, ਮੈਂ ਜੰਤਰ ਕਰਨ ਨੂੰ ਤਿਆਰ ਹਾਂ। ਹੁਣ ਤੇ ਕੋਰਟ ਖਤਮ ਹੋ ਗਿਆ, ਸੀਐਮ ਸਾਹਿਬ ਚੰਡੀਗੜ੍ਹ ਬੁਲਾ ਲਓ ਮੈਨੂੰ।
ਤੁਸੀਂ ਭਰੋਸਾ ਦਿੰਦੇ ਹੋ ਲੋਕਾਂ ਨੂੰ? ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਸੀ ਪਤਾ ਨਹੀਂ ਹੈ, ਪਤਾ ਨਹੀਂ ਨਹੀਂ ਹੈ। ਭਰੋਸਾ ਦਿੰਦੇ ਹੋ ਤੁਹਾਡੇ ਕੋਲੇ ਬਹੁਤ ਕੁਝ ਹੈਗਾ, ਉਸ ਪੈਨ ਡਰਾਈਵ ਦੇ ਵਿੱਚ ਕੁਝ ਹੈਗਾ?
ਮੇਰੇ ਲੋਕਾਂ ਨੂੰ ਮੈਂ, ਜਿਹੜੇ ਮੇਰੇ ਲੋਕ ਹੈ ਕਈ ਜਿਹੜੇ ਮੇਰੇ ਨਾਲ ਬਹੁਤ ਪਿਆਰ ਕਰਦੇ ਆ, ਉਹਨਾਂ ਨੂੰ ਮੈਂ ਸਭ ਕੁਝ ਸੁਣਾ ਚੁੱਕਾ ਹੋਇਆ। ਉਹਨਾਂ ਨੇ ਕਾਫੀ ਲੋਕਾਂ ਨੇ ਆਡੀਓ ਸੁਣ ਲਈ ਹੋਈ ਹੈ। ਇਸ ਕਰਕੇ ਆਡੀਓ ਜਿਨ੍ਹਾਂ ਨੂੰ ਮੈਂ ਦੱਸਣੀ ਸੀ ਨਾ, ਮੇਰੇ ਜਿਹੜੇ ਲੋਕ ਜਿਹੜੇ ਡਿਸੀਜਨ ਲੈਂਦੇ, ਜਿਨ੍ਹਾਂ ਕਰਕੇ ਮੈਂ ਬੈਠਾ ਅੱਜ ਤੁਹਾਡੇ ਸਾਹਮਣੇ ਬੈਠਾ, ਮੈਂ ਆਪਣੇ ਲੋਕਾਂ ਦੀ ਬਦੌਲਤ ਹੈ। ਨਾ ਮੇਰੇ ਨਾਲ ਸਰਕਾਰ ਖੜੀ ਹੈ, ਨਾ ਪੁਲਿਸ ਖੜੀ ਹੈ, ਨਾ ਲੋਕ ਖੜੇ। ਸਿਰਫ ਤੇ ਸਿਰਫ ਮੇਰੇ ਵੈਸਟ ਜਲੰਧਰ ਦੇ ਮੇਰੇ ਲੋਕ, ਮੇਰੇ ਪਰਿਵਾਰ ਦੇ ਸਦੱਸਿਆ ਅੱਜ ਮੇਰੇ ਨਾਲ ਖੜੇ ਆ। ਉਹਨਾਂ ਦੇ ਵਿੱਚੋਂ ਕਈ ਲੋਕਾਂ ਨੇ ਸੁਣ ਚੁੱਕ ਲਈ ਹੈ। ਜਦੋਂ ਉਹ ਸੁਣ ਕੇ ਆਪਣੇ ਆਪ ਨੂੰ ਇੰਨਾ ਕੁ ਦਰਦ ਉਹਨਾਂ ਦੇ ਦਿਲ 'ਚ ਹੈ ਕਿ ਯਾਰ ਇਹ ਪੰਜਾਬ ਦੀ Aam Aadmi Party ਤੇ ਇਮਾਨਦਾਰਾਂ ਦੀ ਪਾਰਟੀ ਸੀ। ਅੱਜ ਉਹ ਗਲਤ ਸੱਚ ਕੀ ਹੈ, ਉਹ ਮੁੱਖ ਮੰਤਰੀ ਫੈਸਲਾ ਕਰਨਗੇ, ਕਿਉਂਕਿ ਮੈਂ ਉਹਨਾਂ ਦੇ ਪਰਿਵਾਰ ਬਾਰੇ ਨਹੀਂ ਕਹਿ ਰਿਹਾ ਅੱਜ। ਪਰ ਕੋਈ MLA ਕਹੇ ਉਹਨਾਂ ਪਰਿਵਾਰ ਬਾਰੇ, ਫਿਰ ਮੁੱਖ ਮੰਤਰੀ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਕਿ ਜੇ ਮੈਂ ਉਹਨਾਂ ਦੇ, ਕਿਉਂਕਿ ਮੈਂ ਤਾਂ ਉਹਨਾਂ ਦੇ ਮਦਰ ਦੇ ਵੀ ਪੈਰੀਂ ਲਾਉਂਦਾ, ਉਹਨਾਂ ਦੀ ਵਾਈਫ ਦੇ ਪੈਰੀਂ ਲਾਉਂਦਾ, ਉਹਨਾਂ ਦੀ ਸਿਸਟਰ ਦੇ ਪੈਰੀਂ ਲਾਉਂਦਾ ਤੇ ਮਾਨ ਸਾਹਿਬ ਦੇ ਲਾਉਂਦਾ, ਕਿਉਂਕਿ ਉਹ ਮੇਰਾ ਇੱਕ ਸਤਿਕਾਰ ਹੈ। ਉਹ ਅੱਜ ਵੀ ਲਾਊਂਗਾ, ਕੱਲ੍ਹ ਵੀ ਲਾਊਂਗਾ, ਜਦੋਂ ਮਿਲਣਗੇ ਮੈਂ ਲਾਊਂਗਾ। ਮੈਂ ਕੱਲ੍ਹ ਨੂੰ ਕਿਸੇ ਪਾਰਟੀ ਦਾ ਅਹੁਦੇਦਾਰ ਬਣ ਜਾਵਾਂ, ਕੱਲ੍ਹ ਨੂੰ ਲੋਕ ਮੈਨੂੰ MLA ਬਣਾਉਣ ਨਾ ਬਣਾਉਣ, ਉਹਨਾਂ ਦੇ ਸਤਿਕਾਰ ਦੇ ਵਿੱਚ ਸੀਐਮ ਪੰਜਾਬ Bhagwant Maan ਦੇ ਕਦੀ ਵੀ ਕੋਈ ਫਰਕ ਨਹੀਂ ਆਏਗਾ, ਕਿਉਂਕਿ ਉਹ ਨੈਤਿਕ ਆਧਾਰ ਦੇ ਉੱਤੇ ਉਹਨਾਂ ਦੇ ਮੈਂ ਪੈਰ ਹੱਥ ਲਾਉਂਦਾ। ਪਰ ਇੱਕ ਪੰਜਾਬ ਦਾ ਨਾਗਰਿਕ ਨਾਤੇ ਇਨਸਾਫ ਦੇ ਦੇਣ ਮੈਨੂੰ।
ਅੱਜ ਤੁਸੀਂ ਗਏ ਹੋ, ਵੱਖ-ਵੱਖ ਬੂਥਾਂ ਤੇ ਵੀ ਗਏ ਹੋ, ਅੱਜ ਕਿਹੋ ਜਿਹਾ ਰਿਸਪੌਂਸ ਜਿਹੜਾ ਤੁਹਾਡੇ ਲਈ ਲੋਕਾਂ ਦਾ ਮਿਲ ਰਿਹਾ?
ਅੱਜ ਮੇਰੀ ਥੋੜ੍ਹੀ ਸਿਹਤ ਖਰਾਬ ਹੋ ਗਈ, ਮੈਂ ਤਾਂ ਆ ਗਿਆ। ਐਕਚੁਅਲੀ ਮੇਰੀ ਸਿਹਤ ਬਹੁਤ ਡਾਊਨ ਹੈ ਇਸ ਟਾਈਮ, ਕਿਉਂਕਿ ਪਿਛਲੇ 10 ਦਿਨ ਤੋਂ ਰੈਸਟ ਹੀ ਨਹੀਂ ਕੀਤੀ, ਦਿਨ ਰਾਤ ਦਿਨ ਦਾ ਕੰਮ ਕਰਦੇ ਪਏ ਆ। ਇਸ ਟਾਈਮ ਮੇਰਾ ਬੀਪੀ ਵੀ ਵਧਿਆ ਹੋਇਆ, ਸ਼ੂਗਰ ਵੀ ਮੇਰੀ ਡਾਊਨ ਚ ਗਈ ਸੀ। ਚਲੋ ਮੈਂ ਤਾਂ 1 ਘੰਟਾ ਬੈਠਾ, ਪਰ ਜਲੰਧਰ ਦੇ ਵਿੱਚ ਮੈਂ ਜੋ ਹਾਲਾਤ ਦੇਖੇ ਨਾ, ਮਨ ਬਹੁਤ ਦੁਖਦਾ ਪਿਆ। ਵੋਟ ਦਾ ਡਿਸੀਜਨ ਤੇ ਚਲੋ ਜੋ ਰੱਬ ਨੇ ਲਿਖਣਾ ਉਹ ਲਿਖਿਆ ਹੀ ਹੈ। ਅੱਜ ਗੁੰਡੇ ਬਦਮਾਸ਼ ਆਮ ਆਦਮੀ ਕੋ ਕਾਰਜਕਰਤਾ ਨਹੀਂ ਮਿਲੇ? ਕੀ ਜਲੰਧਰ ਦੇ ਕਾਰਜਕਰਤਾ ਨਹੀਂ ਹੈਗੇ? ਆਪਾਂ ਹੀ ਬੂਥ ਬਠਿੰਡੇ ਤੋਂ, ਮੋਗੇ ਤੋਂ, ਲੁਧਿਆਣੇ ਤੋਂ, ਬਟਾਲੇ ਤੋਂ, ਉਹ ਲੋਕਾਂ ਕੇ ਬੂਥ ਤੇ ਬੈਠੇ ਯਾਰ, ਕੀ ਕਿੱਥੇ ਖੜੇ ਹੋ? ਅੱਜ ਤਰੀਕ 10 ਤਰੀਕ ਉਹ ਹੈ ਜਿੱਥੇ ਲੋਕ ਵੋਟ ਪਾ ਰਹੇ ਆ, 3 ਵਜੇ ਜਾ ਕੇ ਲੋਕਾਂ ਨੂੰ ਪੈਸੇ ਵੰਡ ਰਹੇ ਆ। ਉਹ ਵੀ ਉਹਨੇ ਫੜੇ ਆ, ਮੇਰੀ ਟੀਮ ਗਈ ਸੀ, ਮੇਰੇ ਕੋਲ ਗਿਆ ਨਹੀਂ ਗਿਆ, ਟੀਮ ਮੇਰੀ ਨੇ ਫੜਿਆ, ਪੈਸੇ ਵੰਡ ਰਹੇ ਕੈਸ਼।
ਯਾਨੀ ਤੁਹਾਡੇ ਕਹਿਣ ਦਾ ਮਤਲਬ ਸਾਫ਼ ਸੁਥਰੀ ਇਲੈਕਸ਼ਨ ਨਹੀਂ ਹੋ ਰਹੀ?
ਨਹੀਂ, ਬਿਲਕੁਲ ਗੱਲ ਕਿਸੇ ਨੇ ਨਹੀਂ ਸੁਣੀ ਬ੍ਰਦਰ।
ਸ਼ਿਕਾਇਤ ਨਹੀਂ ਕੀਤੀ ਤੁਸੀਂ ਚੋਣ ਕਮਿਸ਼ਨ ਜਾਂ ਅੱਜ ਪੁਲਿਸ ਨੂੰ? ਅੱਛਾ।
ਸ਼ਿਕਾਇਤਾਂ ਆਪਾਂ ਕੱਲ੍ਹ ਰਾਤ ਦੀਆਂ 10-12 ਕਰ ਚੁੱਕੇ ਹਾਂ। ਕੱਲ੍ਹ ਰਾਤ ਨੂੰ ਕਿੰਨਾ ਸੂਟ ਫੜਾਇਆ, ਰਾਤ ਨੂੰ ਕਿੰਨਾ ਰਾਸ਼ਨ ਫੜਾਇਆ। ਪਾਇਲਟ ਗੱਡੀਆਂ ਲੱਗੀਆਂ ਨਾ, ਪਿੱਛੇ ਰਾਸ਼ਨ ਹੈ, ਸ਼ਰਾਬ ਹੈ, ਸੂਟ ਹੈ, ਅੱਗੇ ਪਾਇਲਟ ਲੱਗੀ ਹੈ, ਅੱਗੇ ਪੰਜਾਬ ਸਰਕਾਰ ਦੀਆਂ ਪਾਇਲਟਾਂ ਲੱਗੀਆਂ।
ਅੱਛਾ। ਅੱਛਾ।
ਤੇ ਮੇਰੇ ਕਾਰਜਕਰਤਾ ਨੂੰ ਫੜੀਆਂ, ਸਾਨੂੰ ਇੱਕ ਮੁੰਡਾ ਦਿੱਤਾ, ਪੈਫਰ ਕਰ ਦਿੱਤੀ, ਅਸੀਂ ਘਰ ਆਏ ਆ, ਇਹਨਾਂ ਲੋਕਾਂ ਨੂੰ ਅਰੈਸਟ ਕਰਾਇਆ, ਉਹ ਘਰ ਜਾ ਕੇ ਲਾਈਵ ਹੋ ਕੇ ਸਾਨੂੰ ਗਾਲਾਂ ਕੱਢ ਰਹੇ ਆ।
ਅੱਛਾ, ਉਹ ਛੱਡ ਤੇ।
ਉਹ ਦੱਸੋ ਤੁਸੀਂ ਕਿੱਥੋਂ ਇਨਸਾਫ ਲਓਗੇ?
ਅੱਜ ਤੁਹਾਨੂੰ ਕੋਈ ਆਸ ਕੀ ਹੈ, ਕਿਉਂਕਿ 2 ਘੰਟਿਆਂ ਦਾ ਸਮਾਂ ਹਾਲੇ ਬਾਕੀ ਹੈ।
ਆਸ ਲੋਕਤੰਤਰ ਦੀ ਜਿੱਤ ਹੋਏਗੀ।
ਜੇ ਉਹ ਜਿੱਤ ਗਏ?
ਨਹੀਂ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਇਹ ਮੈਂ ਜਿੱਤ ਲੋਕਤੰਤਰ ਦੀ ਕਹਿ ਰਿਹਾ। ਤੇ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਉਹ ਜਿੱਤ ਜਾਣਗੇ। ਜੇ ਚੰਗੇ ਕੰਮ ਕਰਨਗੇ, ਧੱਕੇ ਦੇ ਨਾਲ ਮੈਨੂੰ ਲੱਗਦਾ ਵੋਟ ਨਹੀਂ ਮਿਲਦੀ। ਧੱਕੇ ਦੇ ਨਾਲ ਤੁਸੀਂ ਬਾਹਰ, ਮੈਂ ਤੁਹਾਨੂੰ ਮਾੜਾ ਸ਼ਬਦ ਬੋਲੂੰਗਾ ਬਾਹਰ, ਅੰਦਰ ਜਾ ਕੇ ਬਟਨ ਦਬਾਉਂਦਾ ਨਾ ਬੰਦਾ, ਉਹਦਾ ਮਾਈਂਡ ਉਹੀ ਹੈ ਜੋ ਉਹਦੇ ਦਿਮਾਗ ਵਿੱਚ। ਅੰਦਰ ਦੇ ਬਟਨ ਕੋਈ ਜ਼ਬਰਦਸਤੀ ਨਹੀਂ ਦਬਾ ਸਕਦਾ। ਬਾਹਰ ਤੇ ਧੱਕਾ ਕਰੀ ਰਹੇ ਆ ਮੁੰਡੇ, ਬਦਮਾਸ਼ ਗੁੰਡੇ ਲੈ ਘੁੰਮ ਰਹੇ ਆ, ਬਾਹਰ ਤੇ ਧੱਕਾ ਕਰ ਹੀ ਰਹੇ ਆ ਉਹ। ਕਿ ਤੁਸੀਂ ਬੀਜੇਪੀ ਟੇਬਲ ਤੋਂ ਪਰਚੀ ਨਹੀਂ ਲੈਣੀ, ਤੁਸੀਂ ਅਕਾਲੀ ਦਲ ਦੇ ਟੇਬਲ ਤੋਂ ਪਰਚੀ ਨਹੀਂ ਲੈਣੀ। ਜਿਹੜਾ ਪਰਚੀ ਲੈ ਲੈਂਦਾ ਬੀਜੇਪੀ ਟੇਬਲ ਤੋਂ, ਉਹਦੇ ਪਿੱਛੇ ਪਿੱਛੇ ਬੰਦੇ ਚੱਲ ਪੈਂਦੇ ਆ।
ਅੱਛਾ।
ਜਨਾਨੀਆਂ, ਹਾਂਜੀ ਬੀਬੀ ਕਿਹਨੂੰ ਵੋਟ ਪਾਉਣ ਲੱਗੀ ਆ, ਜਿਹਨੂੰ ਪਰਚੀ ਲਈ ਉਹ ਕੋਲ ਵੋਟ ਨਾ ਪਾਈ। ਲੋਕਾਂ ਨੂੰ ਡਰਾਓ ਨਾ।
ਅੱਛਾ,
ਮੈਂ ਇਹੀ ਸਵੇਰ ਦੀ ਅਪੀਲ ਕਰ ਰਿਹਾ। ਅੱਜ ਇਹਨਾਂ ਦੇ 4-5 ਜਗ੍ਹਾ ਤੇ ਬੰਦੇ ਫੜ ਕੇ ਪੁਲਿਸ ਨੂੰ ਦਿੱਤੇ ਆ। ਮੈਨੂੰ ਜ਼ਰੂਰ ਮੈਂ ਲਿਖ ਕੇ ਦੇਣਾ ਕਿ ਪੁਲਿਸ ਉਹਨਾਂ ਦੇ ਖਿਲਾਫ ਕਾਰਵਾਈ ਕੋਈ ਨਹੀਂ ਕਰੇਗੀ, ਪਰ ਮੈਂ ਉਹਨਾਂ ਦੀ ਵੀਡੀਓ ਬਣਾਈ ਹੈ, ਮੇਰੇ ਕੋਲ ਇੱਕ ਇੱਕ ਬੰਦੇ ਦੀ ਵੀਡੀਓ ਹੈ। ਮੈਂ ਨੈਕਸਟ ਜਿਹੜਾ ਮੇਰਾ ਸਟੈਪ ਹੈ ਉਹ ਕੋਰਟ 'ਚ ਹੋਏਗਾ ਤੇ ਐਸਸੀ ਕਮਿਸ਼ਨ ਜਾਊਂਗਾ, ਜ਼ਰੂਰਤ ਪਈ ਦੇਸ਼ ਦੇ ਗ੍ਰਹਿ ਮੰਤਰੀ ਕੋਲ ਜਾਊਂਗਾ।
ਚਲੋ ਗੱਲਬਾਤ ਕਰਨ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸਨ ਸ਼ੀਤਲ ਅੰਗੁਰਾਲ ਜੀ, ਜਿਨ੍ਹਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਕਿ ਇਹ ਇਲੈਕਸ਼ਨ ਜਿਹੜੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ ਹੈ, ਔਰ ਖਾਸ ਤੌਰ ਤੇ ਉਹਨਾਂ ਨੇ ਇਹ ਵੀ ਗੱਲਾਂ ਕਹੀਆਂ ਨੇ ਕਿ ਜਿਹੜੀਆਂ ਰਿਕਾਰਡਿੰਗਸ ਦੇ ਬਾਰੇ, ਜਿਹੜੇ ਸਬੂਤਾਂ ਦੇ ਬਾਰੇ ਉਹ ਗੱਲ ਕਰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਉਹ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲ ਕੇ, ਉੱਪਰਲੀ ਲੀਡਰਸ਼ਿਪ ਨੂੰ ਬੀਜੇਪੀ ਦੀ ਨੂੰ ਮਿਲ ਕੇ ਜਲਦ ਜਿਹੜੀ ਆ ਕਾਰਵਾਈ ਕਰਾਉਣਗੇ, ਉੱਚ ਪੱਧਰੀ ਜਾਂਚ ਕਰਵਾਉਣ ਦੀ ਵੀ ਜਿਹੜੀ ਆ ਉਹ ਮੰਗ ਕਰਨਗੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਜਲੰਧਰ।